ਹਾਏ ਦਾਦੀ ਪੋਤਿਆਂ ਦਾ ਇੱਕ ਵਾਰੀ ਮੇਲ ਤਾਂ ਕਰਾਈ ਦੇ।
ਪਿੰਡ ਸਾਲਮ ਖੇੜਾ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ।
ਸਰਹੰਦ ਨੂੰ ਜੇ ਚੱਲੇ ਐ ਤੂੰ ਵੇਖ ਕੇ ਤਾਂ ਆਈ ਦੇ।
ਆ ਗੜੇਮਾਰੀ ਹੋਣ ਤੋਂ ਲਗਭਗ ਪੰਜ ਮਿੰਟ ਬਾਅਦ ਦੀ ਵੀਡੀਓ ਹੈ।
ਖੜਗ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਦੇ।
ਕਈ ਸਾਰੇ ਗੜੇ ਤਾਂ ਖੁਰ ਗਏ ਆ।
ਸਰਹੰਦ ਨੂੰ ਜੇ ਚੱਲੇ ਐ ਤੂੰ ਵੇਖ ਕੇ ਤਾਂ ਆਈ ਦੇ।
ਆ ਵੇਖੋ ਤੁਸੀਂ,
ਖੜਗ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਦੇ।
ਆ ਪਸ਼ੂਆਂ ਦੇ ਪੱਠਿਆਂ ਵਾਲੀ ਜਗ੍ਹਾ।
ਮੌਤ ਆਈ ਸੀ ਚੀਰ ਦੀ ਵਜ਼ੀਰੀ ਵਜ਼ੀਰ ਦੀ, ਅਜੀਤ ਸਿੰਘ ਦੀ ਛਾਤੀ ਅੱਗੇ ਗੱਲ ਕਰਾਂ ਕੀ ਚੀਰ ਦੀ।
ਬੁਰੀ ਹਾਲਾਤ ਹੋ ਗਈ ਆ, ਪੱਠੇ ਪੁੱਠੇ ਪਸ਼ੂਆਂ ਦੇ ਸਭ ਖਤਮ ਹੋ ਗਏ ਆ। ਦੋ ਕਿੱਲੇ ਮਟਰ ਸੀ, ਸਬਜ਼ੀ ਬਿਲਕੁਲ ਖਤਮ ਹੋ ਚੁੱਕੀ ਆ।
ਸੀ ਲਾ ਕੇ ਸਿਰ ਤੇ ਕਲਗੀਆਂ ਦਸ਼ਮੇਸ਼ ਪਿਤਾ ਨੇ ਤੋੜੇ, ਜੁਝਾਰ ਸਿੰਘ ਜਦ ਗੱਜਿਆ ਨਾ ਖੜਿਆ ਕੋਈ ਵੀ ਮੋਹਰੇ। ਜਾ ਕੇ ਇੱਟ ਵਾਰੀ ਭੋਰਾ ਸਾਹਿਬ ਸੀਸ ਤਾਂ ਝੁਕਾਈ ਦੇ।
ਬੂਟੇ ਬਾਟੇ ਨਿੰਬੂਆਂ ਦੇ, ਅਮਰੂਦਾਂ ਦੇ ਬੂਟਿਆਂ ਦੇ ਵੇਖੋ ਕੀ ਹਾਲਾਤ ਬਣਾਤੇ ਆ।
ਸਰਹੰਦ ਨੂੰ ਜੇ ਚੱਲੇ ਐ ਤੂੰ ਵੇਖ ਕੇ ਤਾਂ ਆਈ ਦੇ।
ਹਾਂਜੀ, ਟੰਡਲ ਟੰਡਲ ਜੇ ਛੱਡੇ ਆ।
ਖੜਗ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਸਰਹੰਦ ਨੂੰ ਜੇ ਚੱਲੇ ਐ ਤੂੰ ਵੇਖ ਕੇ ਤਾਂ ਆਈ ਦੇ। ਖੜਗ ਸੀ ਲਾਲ ਨੀਹਾਂ ਵਿੱਚ ਚਾਈ ਚਾਈ ਦੇ।
ਆ ਵੇਖੋ, ਚਿੱਟੀਆਂ ਚਾਦਰਾਂ ਵਿਛਾਤੀਆਂ ਗੜਿਆਂ ਦੀਆਂ।
ਸਿੰਘ ਸੂਰਮੇ ਸਾਰੇ ਰਹਿੰਦੇ ਚੜ੍ਹ।